ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਬਿਆਸ ਜ਼ਿਲ੍ਹਾ ਅੰਮ੍ਰਿਤਸਰ ਤੋਂ ਜਿਹੜੀਆਂ ਹੈਗੀਆਂ ਸਾਂਝੀ ਕਰ ਰਹੇ ਹਾਂ ਔਰ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਬਿਆਸ ਦਰਿਆ ਦੇ ਵਿੱਚ, ਉਸ ਨੂੰ ਲੈ ਕੇ ਵੀ ਜਿਹੜਾ ਹੈਗਾ ਗੱਲਬਾਤ ਕਰਾਂਗੇ। ਪਹਿਲਾਂ ਤਾਂ ਪਾਣੀ ਦੀ ਰਫ਼ਤਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੇਹੱਦ ਤੇਜ਼ ਰਫ਼ਤਾਰ ਪਾਣੀ ਜਿਹੜਾ ਹੈਗਾ ਉਹ ਵਹਿੰਦਾ ਹੋਇਆ ਨਜ਼ਰ ਆ ਰਿਹਾ। ਔਰ ਅੱਜ ਇਹ ਖਬਰ ਜਿਹੜਾ ਹੈਗਾ ਇਸ ਲਈ ਕਰ ਰਹੇ ਹਾਂ ਕਿਉਂਕਿ ਬੀਤੇ ਤਿੰਨ ਚਾਰ ਦਿਨਾਂ ਤੋਂ ਬਿਆਸ ਦਰਿਆ ਨੂੰ ਲੈ ਕੇ Update ਜਿਹੜੀ ਸੀਗੀ ਉਹ ਨਹੀਂ ਸਾਂਝੀ ਕੀਤੀ ਸੀ, ਜਿਸ ਦਾ ਕਾਰਨ ਸੀ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਇਕਸਾਰ ਤੇ ਸਥਿਤ ਸਥਿਰ ਚੱਲ ਰਿਹਾ ਸੀਗਾ। ਔਰ ਹੁਣ ਜੋ ਤਾਜ਼ਾ ਹਾਲਾਤ ਹੈਗੇ ਆ ਉਸ ਨੂੰ ਲੈ ਕੇ ਖਬਰ ਕਰ ਰਹੇ ਹਾਂ ਸਾਂਝੀ। ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਗੇਜ ਦੀਆਂ ਵੀ ਇਸ ਦੇ ਨਾਲ ਸ਼ੇਅਰ ਕਰਾਂਗੇ ਕਿ ਗੇਜ ਜਿਹੜੀ ਹੈਗੀ ਅੱਜ ਸੱਤ ਸੌ ਇਕਤਾਲੀ ਪੁਆਇੰਟ ਜ਼ੀਰੋ ਜ਼ੀਰੋ ਦੇ ਉੱਤੇ ਪਹੁੰਚ ਚੁੱਕੀ ਹੈ। ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪੱਧਰ ਹੈਗਾ ਸੱਤ ਸੌ ਇਕਤਾਲੀ। ਹੁਣ ਤੱਕ ਦੀ ਗੱਲ ਕਰੀਏ ਤਾਂ ਕਰੀਬ ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਨੇ ਔਰ ਪੰਦਰਾਂ ਦਿਨਾਂ ਦਰਮਿਆਨ ਜਿਹੜਾ ਹੈਗਾ ਸੱਤ ਸੌ ਚਾਲੀ ਪੁਆਇੰਟ ਜ਼ੀਰੋ ਜ਼ੀਰੋ ਗੇਜ ਦੇ ਨਾਲ ਪਾਣੀ ਜਿਹੜਾ ਸੀਗਾ ਦਰਿਆ ਬਿਆਸ ਦੇ ਵਿੱਚ ਚੱਲ ਰਿਹਾ ਸੀਗਾ। ਔਰ ਇਸ ਦਰਮਿਆਨ ਯੈਲੋ ਅਲਰਟ ਜਿਹੜਾ ਹੈਗਾ ਸੱਤ ਸੌ ਚਾਲੀ ਦੀ ਗੇਜ ਉੱਤੇ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਂਦਾ ਹੈ। ਗੇਜ ਦੀ ਤਸਵੀਰ ਦੀ ਗੱਲ ਕਰੀਏ ਤਾਂ ਅੱਜ ਸੱਤ ਸੌ ਇਕਤਾਲੀ ਇਸ ਸੀਜ਼ਨ ਦੇ ਵਿੱਚ ਸਭ ਤੋਂ ਉੱਚਤਮ ਮਾਪਿਆ ਗਿਆ ਹੈਗਾ। ਔਰ ਇਸ ਤੋਂ ਬਿਲਕੁਲ ਤਿੰਨ ਫੁੱਟ ਤਿੰਨ ਪੁਆਇੰਟ ਉੱਪਰ ਦੀ ਗੱਲ ਕਰਾਂਗੇ ਜਾ ਕੇ ਤਾਂ ਸੱਤ ਸੌ ਚੁਤਾਲੀ ਰੈੱਡ ਅਲਰਟ ਹੈ ਜਿਹੜਾ ਲਾਲ ਲਕੀਰ ਤੁਹਾਨੂੰ ਦਿਖਾਈ ਦੇ ਰਹੀ ਹੈ, ਔਰ ਜੋ ਯੈਲੋ ਅਲਰਟ ਹੈ ਉਹ ਸੱਤ ਸੌ ਚਾਲੀ ਦੇ ਉੱਤੇ ਤਿੰਨ ਜਿਹੜੇ ਪੁਆਇੰਟ ਆਪਾਂ ਉੱਪਰ ਕਹਿ ਰਹੇ ਹਾਂ ਸੱਤ ਸੌ ਚੁਤਾਲੀ ਤੋਂ ਹੁਣ ਮਹਿਜ ਤਿੰਨ ਪੁਆਇੰਟ ਹੇਠਾਂ ਹੈ। ਇਸ ਸਮੇਂ ਸੱਤ ਸੌ ਇਕਤਾਲੀ ਜਿਹੜਾ ਅੱਜ ਸ਼ੁਰੂ ਹੋ ਚੁੱਕਿਆ ਹੈ। ਤੇਈ ਅਗਸਤ ਦੀਆਂ ਤਸਵੀਰਾਂ ਨੇ ਸ਼ਾਮ ਕਰੀਬ ਛੇ ਸਾਢੇ ਛੇ ਵਜੇ ਦੀਆਂ। ਔਰ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ ਉਹ ਬਿਲਕੁਲ ਸਾਂਝੇ ਕਰ ਰਹੇ ਹਾਂ। ਔਰ ਇਸ ਤੇਜ਼ ਰਫ਼ਤਾਰ ਪਾਣੀ ਦੇ ਕਾਰਨ ਨਜ਼ਦੀਕੀ ਪਿੰਡ ਹੈਗੇ ਨੇ, ਤਕਰੀਬਨ ਖੇਤ ਸਭ ਡੁੱਬੇ ਹੋਏ ਨੇ, ਫਸਲਾਂ ਤਕਰੀਬਨ ਮਰ ਚੁੱਕੀਆਂ ਨੇ ਔਰ ਵੱਡਾ ਨੁਕਸਾਨ ਜਿਹੜਾ ਹੈਗਾ ਕਿਸਾਨਾਂ ਦਾ ਹੋਇਆ ਹੈ, ਫਸਲਾਂ ਦਾ ਹੋਇਆ ਹੈ ਔਰ ਆਰਥਿਕ ਮਾਰ ਇੱਕ ਵੱਡੀ ਕਿਸਾਨ ਨੂੰ ਜਿਹੜੀ ਹੈਗੀ ਆ ਇਸ ਪਾਣੀ ਦੇ ਕਾਰਨ ਪਈ ਹੈਗੀ ਆ। ਔਰ ਇਸ ਦੇ ਨਾਲ ਹੀ ਤਸਵੀਰਾਂ ਜਿਹੜੀਆਂ ਨੇ ਅੱਗੇ ਵੱਖ-ਵੱਖ ਜਗ੍ਹਾ ਤੋਂ ਜਿਵੇਂ ਆਪਾਂ ਮੀਡੀਆ ਰਾਹੀਂ ਦੇਖ ਰਹੇ ਹਾਂ ਜਾਂ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖ ਰਹੇ ਹਾਂ ਤਾਂ ਉੱਥੋਂ ਵੀ ਕਹਿ ਦਈਏ ਕਿ Sultanpur ਲੋਧੀ, ਬਾਊਪੁਰ ਨਜ਼ਦੀਕ ਜਿੰਨੇ ਵੀ ਪਿੰਡ ਹੈਗੇ ਆ ਉੱਥੇ ਕਾਫੀ ਨੁਕਸਾਨ ਜਿਹੜਾ ਹੈਗਾ ਬਿਆਸ ਦਰਿਆ ਦੇ ਪਾਣੀ ਦੇ ਵਾਧੇ ਕਾਰਨ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਹੁਣ ਦੀ ਵੀ ਗੱਲ ਕਰਾਂਗੇ ਕਿ ਤਾਜ਼ਾ ਸਥਿਤੀ ਜਿਹੜੀ ਆ ਬਿਆਸ ਦਰਿਆ ਨੂੰ ਲੈ ਕੇ ਕਿਸ ਤਰ੍ਹਾਂ ਦੀ ਹੈਗੀ ਆ। ਬਿਆਸ ਦਰਿਆ ਦੇ ਵਿੱਚ ਜਿਹੜਾ ਕਿ ਦੋ ਦਿਨ ਪਹਿਲਾਂ ਇੱਕ ਲੱਖ ਵੀਹ ਵੀਹ ਤੋਂ ਬਾਈ ਹਜ਼ਾਰ ਕਿਊਸਿਕ ਪਾਣੀ ਮਾਪਿਆ ਗਿਆ ਸੀਗਾ ਔਰ ਹੁਣ ਦੇ ਜੋ ਹਾਲਾਤ ਹੈਗੇ ਆ ਤਾਜ਼ਾ ਹਾਲਾਤਾਂ ਦੇ ਅਨੁਸਾਰ ਜਿਹੜਾ ਹੈਗਾ ਇੱਕ ਲੱਖ ਤੇਤੀ ਹਜ਼ਾਰ ਛੇ ਸੌ ਬਾਈ ਕਿਊਸਿਕ ਪਾਣੀ ਜਿਹੜਾ ਹੈਗਾ ਅੱਜ ਸ਼ਾਮ ਦੇ ਵੇਲੇ ਦਰਜ ਕੀਤਾ ਗਿਆ ਹੈ। ਔਰ ਇੱਕ ਚੀਜ਼ ਹੋਰ ਸਾਂਝੀ ਕਰ ਦਈਏ ਕਿ ਇਹ ਪੁਆਇੰਟ ਹੈਗਾ ਜਿੱਥੇ ਇਹ ਤੁਹਾਨੂੰ ਕਾਈ ਜਿਹੜੀ ਹੈਗੀ ਆ ਦਿਖਾਈ ਦੇ ਰਹੀ ਹੈ ਔਰ ਕਰੀਬ ਪੰਦਰਾਂ ਦਿਨ ਪਹਿਲਾਂ ਇਸ ਜਗ੍ਹਾ ਤੇ ਖੜ ਕੇ ਜਿਹੜੀ ਜਾਣਕਾਰੀ ਸੀਗੀ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਸੀ ਔਰ ਉਹ ਪੰਦਰਾਂ ਦਿਨਾਂ ਬਾਅਦ ਪਾਣੀ ਦੀ ਮਾਰ ਜਿਹੜੀ ਹੈਗੀ ਕਰਦੇ ਕਰਦੇ ਅੱਗੇ ਅੱਗੇ ਹੁਣ ਇੱਥੇ ਕਰੀਬ ਬਾਰਾਂ ਤੋਂ ਪੰਦਰਾਂ ਫੁੱਟ ਜਿਹੜਾ ਹੈਗਾ ਉਹ ਅੱਗੇ ਤੱਕ ਪਾਣੀ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ। ਔਰ ਇਸ ਦੇ ਨਾਲ ਹੀ ਗੇਜ ਰੀਡਰ ਜਿਹੜੇ ਇੱਥੇ ਮੌਜੂਦ ਨੇ, ਸਿੰਚਾਈ ਵਿਭਾਗ ਦੇ ਜਿਹੜੇ ਅਧਿਕਾਰੀ ਮੌਜੂਦ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਪਾਣੀ ਦਾ ਪੱਧਰ ਜਦੋਂ ਇੱਕ ਵਾਰੀ ਵੱਧ ਰਿਹਾ ਹੈ ਤਾਂ ਉੱਥੇ ਦੋ ਦੋ ਦਿਨ ਤੱਕ ਗੇਜ ਇੱਕ ਜਗ੍ਹਾ ਹੀ ਸਥਿਰ ਟਿਕੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਬਰਸਾਤ ਜਿਹੜੀ ਹੈਗੀ ਆ ਕੁਝ ਰਾਹਤ ਦੇਵੇਗੀ ਤਾਂ ਸ਼ਾਇਦ ਉਮੀਦ ਹੈ ਕਿ ਇਸ ਦੇ ਵਿੱਚ ਵੀ ਪਾਣੀ ਦਾ ਪੱਧਰ ਘਟ ਸਕਦਾ ਹੈ, ਕਿਉਂਕਿ ਜੇਕਰ ਬਰਸਾਤ ਹੁੰਦੀ ਹੈ ਤਾਂ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧ ਰਿਹਾ ਔਰ ਉਸ ਦੇ ਨਾਲ ਹੀ ਅ, ਉਸ ਪੱਧਰ ਦੇ ਵਧਣ ਕਾਰਨ ਜਿਹੜਾ ਹੈਗਾ ਦਰਿਆਵਾਂ ਦੇ ਵਿੱਚ ਸਥਿਤੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀ ਬਣਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਰਹਿੰਦੀ ਹੈ, ਖੈਰ ਕੁਦਰਤ ਦੇ ਉੱਤੇ ਨਿਰਭਰ ਹੈ, ਲੇਕਿਨ ਰਫ਼ਤਾਰ ਜਿਹੜੀ ਹੈਗੀ ਆ ਪਾਣੀ ਦੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਹੈ, ਕਿੱਡੀ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਹੈਗਾ ਹੌਲੀ ਹੌਲੀ ਇਸ ਤਰਫ ਅੱਗੇ ਵੱਧਦਾ ਜਾ ਰਿਹਾ ਹੈ। ਔਰ ਇਹਨਾਂ ਅ, ਤਸਵੀਰਾਂ ਦੇ ਨਾਲ ਜਿਹੜਾ ਹੈਗਾ ਇਹ ਵੀ ਸਪਸ਼ਟ ਕਰਦੀ ਹੈ ਕਿ ਜਿਹੜੇ ਨੀਵੇਂ ਖੇਤਰ ਦੇ ਜਿੰਨੇ ਵੀ ਇਲਾਕੇ ਹੈਗੇ ਆ, ਸਾਹਮਣੇ ਦੀ ਗੱਲ ਕਰਾਂਗੇ ਤਾਂ ਉਧਰ ਕਪੂਰਥਲੇ ਦੇ ਨਾਲ ਧੁੱਸੀ ਬੰਨ੍ਹ ਜਿਹੜਾ ਹੈਗਾ, ਜਿੱਥੇ ਪਾਣੀ ਦਾ ਪੱਧਰ ਹੌਲੀ-ਹੌਲੀ ਉਮੀਦ ਸੀਗੇ ਕਿ ਸ਼ਾਇਦ ਘਟੇਗਾ, ਲੇਕਿਨ ਹੁਣ ਜਿਸ ਤਰ੍ਹਾਂ ਦੀ ਰਫ਼ਤਾਰ ਹੈ, ਜਿਸ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ ਹੈ ਜਾਂ ਜਿੰਨੀ ਵੱਧ ਆਮਦ ਹੋ ਰਹੀ ਹੈ, ਤਾਂ ਉਸ ਦੇ ਨਾਲ ਧੁੱਸੀ ਬੰਨ੍ਹ ਜਿਹੜਾ ਹੈਗਾ ਉੱਥੇ ਪਾਣੀ ਦਾ ਅ, ਪੱਧਰ ਥੋੜਾ ਬਹੁਤਾ ਵੱਧ ਸਕਦਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਰਹੇਗੀ, ਉਸ ਦੇ ਉੱਤੇ ਬਿਲਕੁਲ ਨਜ਼ਰ ਬਣਾਈ ਰੱਖਾਂਗੇ।